ਦੇਸ਼ ਸੇਵਕ ਦੇ ਧਰਮ ਨਿਰਪੱਖ, ਲੋਕ ਪੱਖੀ ਤੇ ਮਿਆਰੀ ਪੱਤਰਕਾਰੀ ਦੇ ਸਫ਼ਰ ਦੇ ਉਨੱਤੀ ਵਰ੍ਹੇ ਪੂਰੇ ਹੋਣ ਤੇ ਸਥਾਨਕ ਸੈਕਟਰ ਉਨੱਤੀ ਡੀ ਦੇ ਬਾਬਾ ਸੋਹਣ ਸਿੰਘ ਭਕਨਾ ਭਵਨ ਵਿਖੇ ਸਮਾਗਮ ਕਰਵਾਇਆ ਗਿਆ, ਜੋ ਕਿ ਸੀਪੀਆਈਐਮ ਦੇ ਕੌਮੀ ਜਨਰਲ ਸਕੱਤਰ ਕਾਮਰੇਡ ਸੀਤਾਰਾਮ ਯੇਚੁਰੀ ਨੂੰ ਸਮਰਪਿਤ ਸੀ। ਕਾਮਰੇਡ ਯੇਚੁਰੀ ਨੂੰ ਸ਼ਰਧਾਂਜਲੀ ਭੇਂਟ ਕਰਦਿਆਂ ਸੀਪੀਆਈਐਮ ਦੇ ਸੂਬਾ ਸਕੱਤਰ ਅਤੇ ਦੇਸ਼ ਸੇਵਕ ਦੇ ਐਮਡੀ ਕਾਮਰੇਡ ਸੁਖਵਿੰਦਰ ਸਿੰਘ ਸੇਖੋਂ ਨੇ ਕਿਹਾ ਕਿ ਉਹਨਾਂ ਦਾ ਕਾਮਰੇਡ ਯੇਚੁਰੀ ਦੇ ਨਾਲ ਵਿਦਿਆਰਥੀ ਜੀਵਨ ਤੋਂ ਹੀ ਵਾਸਤਾ ਸੀ। ਉਹਨਾਂ ਕਿਹਾ ਕਿ ਉਹ ਇੱਕ ਸੂਝਵਾਨ ਅਤੇ ਨਿਧੜਕ ਆਗੂ ਸੀ। ਉਹਨਾਂ ਦਾ ਖੱਪਾ ਪੂਰਾ ਕਰਨਾ ਔਖਾ ਹੈ। ਉਹਨਾਂ ਨੂੰ ਸੱਚੀ ਸ਼ਰਧਾਂਜਲੀ ਇਹੋ ਹੈ ਕਿ ਉਹਨਾਂ ਦੀਆਂ ਪੈੜਾਂ ਤੇ ਚੱਲਦਿਆਂ ਫਿਰਕਾ ਪ੍ਰਸਤੀ ਖਿਲਾਫ ਲੜਿਆ ਜਾਵੇ। ਆਓ ਇੱਕ ਵਾਰੀ ਸੁਣਦੇ ਹਾਂ ਇਸ ਮੌਕੇ ਤੇ ਕਾਮਰੇਡ ਸੁਖਵਿੰਦਰ ਸਿੰਘ ਸੇਖੋਂ ਦੇ ਵੱਲੋਂ ਕੀ ਕੀ ਕਿਹਾ ਗਿਆ।
ਪ੍ਰਧਾਨਗੀ ਮੰਡਲ, ਸਟੇਜ ਤੇ ਬੈਠੇ ਵੱਖ-ਵੱਖ ਪਾਰਟੀਆਂ ਦੇ ਆਗੂ ਸਾਹਿਬਾਨ, ਮੈਂ ਸਾਰਿਆਂ ਦੇ ਨਾਂ ਲੈਣ ਤੋਂ ਮਾਫੀ ਮੰਗਦਾ ਕਿਉਂਕਿ ਸਮਾਂ ਥੋੜਾ ਹੈ। ਅੱਜ ਦਾ ਜਿੱਥੇ ਅਸੀਂ ਦੇਸ਼ ਸੇਵਕ ਨੇ ਉਨੱਤੀ ਵਰ੍ਹੇ ਆਪਣੇ ਸਾਨਾਂ ਅਤੇ ਇਤਿਹਾਸ ਦੇ ਮੁਕੰਮਲ ਕੀਤੇ ਨੇ, ਤੀਹਵੇਂ ਵਰ੍ਹੇ 'ਚ ਅਸੀਂ ਸ਼ਾਮਲ ਹੋਏ ਹਾਂ ਦੇਸ਼ ਸੇਵਕ ਦੀ ਸਥਾਪਨਾ ਦੇ। ਔਰ ਇਹ ਦੇਸ਼ ਸੇਵਕ ਨੇ ਜਿੱਥੇ ਧਰਮ ਨਿਰਪੱਖਤਾ ਲਈ, ਜਮਹੂਰੀਅਤ ਲਈ, ਅਗਾਂਹ ਵਧੂ ਵਿਚਾਰਾਂ ਵਾਸਤੇ ਬਹੁਤ ਵੱਡੀ ਭੂਮਿਕਾ ਅਦਾ ਕੀਤੀ ਹੈ ਇਹ ਸਾਰੇ ਪੀਰੀਅਡ ਦੇ ਅੰਦਰ। ਔਰ ਕਾਮਰੇਡ ਹਰਕਿਸ਼ਨ ਸਿੰਘ ਸੁਰਜੀਤ ਹੋਣਾਂ ਦਾ ਇੱਕ ਸੁਪਨਾ ਸੀ, ਕਿਉਂਕਿ ਦੇਸ਼ ਸੇਵਕ ਅਖਬਾਰ ਆਜ਼ਾਦੀ ਤੋਂ ਪਹਿਲਾਂ ਜਲੰਧਰੋਂ ਛਪਦਾ ਹੁੰਦਾ ਸੀ, ਤੋਂ ਉਸ ਤੋਂ ਬਾਅਦ ਕਾਮਰੇਡ ਸੁਰਜੀਤ ਹੋਣਾਂ ਦੇ ਮਨ 'ਚ ਇੱਕ ਸੀ ਵੀ ਇਹ ਦੇਸ਼ ਸੇਵਕ ਅਖਬਾਰ ਅੱਜ ਦੇ ਸਮੇਂ 'ਚ ਜਦੋਂ ਦੇਸ਼ ਨੂੰ ਫਿਰਕਾ ਪ੍ਰਸਤੀ, ਵੰਡਵਾਦੀ ਸ਼ਕਤੀਆਂ ਦਾ, ਆਰ ਐਸ ਐਸ ਦੇ ਹਮਲੇ ਦਾ ਸਾਹਮਣਾ ਕਰਨਾ ਪਏਗਾ, ਇੰਨੀ ਦੂਰ ਅੰਦੇਸ਼ੀ ਸੀ, ਤਾਂ ਉਹਨਾਂ ਨੇ ਇਸ ਅਖਬਾਰ ਦੀ ਸ਼ੁਰੂਆਤ ਕੀਤੀ ਤੇ ਅੱਜ ਉਸ ਨੂੰ ਉਨੱਤੀ ਵਰ੍ਹੇ ਮੁਕੰਮਲ ਹੋਏ ਨੇ। ਲਗਾਤਾਰ ਦੇਸ਼ ਸੇਵਕ ਅਖਬਾਰ ਸਮਾਜ ਦੀ ਰਾਜਨੀਤਿਕ ਤੌਰ ਤੇ, ਸਮਾਜਿਕ ਤੌਰ ਤੇ ਪੰਜਾਬ ਦੇ ਲੋਕਾਂ ਵਾਸਤੇ, ਦੇਸ਼ ਵਾਸਤੇ ਆਪਣੀ ਭੂਮਿਕਾ ਅਦਾ ਕਰ ਰਿਹਾ। ਔਰ ਮੈਂ ਉਹਦੇ ਬਹੁਤਾ ਵਿਸਥਾਰ 'ਚ ਨਹੀਂ ਜਾਣਾ, ਤੁਹਾਨੂੰ ਇਸ ਗੱਲ ਤੋਂ ਸਾਰਾ ਭਲੀ ਭਾਂਤ ਜਾਣੂ ਹੋ ਜਾਏਗਾ। ਇੱਕ ਸਮਾਂ ਐਸਾ ਸੀ ਕਿਉਂਕਿ ਪੰਜਾਬ ਦੇ ਅੰਦਰ ਡੇਰਾਵਾਦ ਜਾਂ ਪਛਾਂ ਖਿੱਚੂ ਵਿਚਾਰ ਨੇ ਜਿਹੜੇ, ਉਹ ਵੀ ਆਪਣੀ ਪੂਰੀ ਵਾਹ ਲਾ ਰਹੇ ਆ। ਇੱਕ ਸਮਾਂ ਐਸਾ ਸੀ ਵੀ ਸਿਰਸੇ ਵਾਲਾ ਡੇਰਾ ਦਾ ਜਿਹੜਾ ਮੁਖੀ ਸੀ, ਉਹਦੇ ਬਾਰੇ ਆਪਾਂ ਦੇਸ਼ ਸੇਵਕ ਨੇ ਪੂਰੀ ਵਿਸਥਾਰ ਨਾਲ ਲਿਖਿਆ ਹੈ, ਮੈਂ ਉਹਦਾ ਬਹੁਤਾ ਵਿਸਥਾਰ ਨਹੀਂ ਕਰਾਂਗਾ।
ਕਿ ਉਹ ਅੱਤਵਾਦੀਆਂ ਨੇ ਉਹਨੂੰ ਡੇਰੇ ਤੇ ਬਿਠਾਇਆ ਸੀ ਉਸ ਸਮੇਂ। ਉਹਦੇ ਬਾਰੇ ਵੀ ਦੇਸ਼ ਸੇਵਕ ਨੇ ਬਹੁਤ ਲੰਮੀ ਰਿਪੋਰਟ ਛਾਪੀ ਸੀ ਉਹਨਾਂ ਦਿਨਾਂ 'ਚ। ਤੇ ਮੁੜ ਕੇ ਜਿਹੜੀਆਂ ਉਹਨੇ ਕਰਤੂਤਾਂ ਕੀਤੀਆਂ, ਉਸ ਵੇਲੇ ਦੇਸ਼ ਅੰਦਰ ਸ਼੍ਰੀ ਅਟਲ ਬਿਹਾਰੀ ਵਾਜਪਾਈ ਪ੍ਰਧਾਨ ਮੰਤਰੀ ਸਨ। ਦੋ ਬੱਚੀਆਂ ਨੇ ਇੱਕ ਚਿੱਠੀ ਲਿਖੀ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਵੀ, ਸੁਪਰੀਮ ਕੋਰਟ ਨੂੰ ਵੀ, ਪੰਜਾਬ ਦੇ ਅਖਬਾਰਾਂ ਨੂੰ ਵੀ, ਐਡੀਟਰਾਂ ਨੂੰ, ਔਰ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੂੰ ਵੀ ਚਿੱਠੀ ਲਿਖੀ ਵੀ ਸਾਡੇ ਨਾਲ ਇਸ ਬਾਬਾ ਕਹਾਉਂਦੇ ਵਿਅਕਤੀ ਗੁਰਮੀਤ ਰਾਮ ਨੇ ਕੁਕਰਮ ਕੀਤਾ ਹੈ। ਤੋ ਚਿੱਠੀ ਗੁੰਮਨਾਮ ਸੀ ਬੇਟੀਆਂ ਦੀ, ਤੋ ਉਹ ਚਿੱਠੀ ਨੂੰ ਕਿਸੇ ਨੇ ਨਹੀਂ ਛਾਪਿਆ ਤੇ ਨਾ ਪ੍ਰਧਾਨ ਮੰਤਰੀ ਦਫ਼ਤਰ ਨੇ ਨੋਟਿਸ ਲਿਆ ਉਸ ਵੇਲੇ ਦੇ। ਉਹ ਚਿੱਠੀ ਨੂੰ ਫਰੰਟ ਪੇਜ ਤੇ ਦੇਸ਼ ਸੇਵਕ ਅਖਬਾਰ ਨੇ ਛਾਪਿਆ। ਤੇ ਉਸ ਤੋਂ ਬਾਅਦ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੂੰ ਹਿੰਮਤ ਮਿਲੀ, ਦੇਸ਼ ਸੇਵਕ ਦੀ ਉਸ ਖਬਰ ਤੇ ਸੂਓ ਮੋਟੋ ਨੋਟਿਸ ਲਿਆ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ। ਉਹਦੇ ਤੇ ਸੀਬੀਆਈ ਇਨਕੁਆਇਰੀ ਫਿਕਸ ਹੋ ਗਈ। ਸੀਬੀਆਈ ਦੇ ਅਧਿਕਾਰੀਆਂ ਨੇ ਮਿਹਨਤ ਕਰਕੇ, ਅਸੀਂ ਇਹ ਸਮਝਦੇ ਹਾਂ, ਸਲੂਟ ਕਰਦੇ ਹਾਂ ਉਹਨਾਂ ਨੂੰ, ਜਿਨ੍ਹਾਂ ਅਧਿਕਾਰੀਆਂ ਨੇ ਇਨਕੁਆਇਰੀ ਕੀਤੀ, ਉਹਨਾਂ ਬੱਚਿਆਂ ਦੇ ਪਰਿਵਾਰਾਂ ਨੂੰ ਲੱਭਿਆ ਤੇ ਉਹਨਾਂ ਪਰਿਵਾਰਾਂ ਨੂੰ ਤੇ ਉਹਨਾਂ ਬੱਚਿਆਂ ਨੂੰ ਤਿਆਰ ਕੀਤਾ ਇਸ ਕੇਸ ਦੇ ਵਿੱਚ ਬਿਆਨ ਕਲਮਬੰਦ ਕਰਾਉਣ ਲਈ ਤੇ ਗਵਾਹੀ ਦੇਣ ਦੇ ਵਾਸਤੇ। ਤੇ ਇਸ ਕੇਸ ਬੜਾ ਲੰਮਾ ਚੱਲਿਆ ਤੇ ਉਸ ਨੂੰ ਪੰਚਕੂਲਾ ਕੋਰਟ ਚੋਂ ਅੰਤਮ ਤੌਰ ਤੇ ਸਜ਼ਾ ਐਲਾਨ ਹੋਈ। ਸੀਬੀਆਈ ਦੀ ਕੋਰਟ ਨੇ, ਉਹ ਚ ਵੀ ਹਾਈ ਕੋਰਟ ਪੰਜਾਬ ਤੇ ਹਰਿਆਣਾ ਕੋਰਟ, ਮਤਲਬ ਹਾਈ ਕੋਰਟ ਨੇ ਬੜੀ ਵੱਡੀ ਭੂਮਿਕਾ ਅਦਾ ਕੀਤੀ। ਉਹਦੇ ਚ ਜਦੋਂ ਸਜ਼ਾ ਹੋਈ, ਦਸ ਸਾਲ ਦੀ ਸਜ਼ਾ ਪਹਿਲਾਂ ਪੂਰੀ ਕਰੇਗਾ ਇਹ ਤੇ ਦਸ ਸਾਲ ਅਗਲੀ ਸਜ਼ਾ ਬਾਅਦ ਚ ਸ਼ੁਰੂ ਹੋਏਗੀ। ਇਹ ਬਹੁਤ ਮਹੱਤਵਪੂਰਨ ਫੈਸਲਾ ਹੋਇਆ ਜਿੱਦਾਂ ਪੰਚਕੂਲੇ ਕੇ ਕੋਰਟ ਦੇ ਵਿੱਚ ਉਹਨੂੰ ਪੇਸ਼ ਕੀਤਾ ਗਿਆ ਤੇ ਫੜ ਕੇ ਉਹਨੂੰ ਜੇਲ੍ਹ ਭੇਜਿਆ ਗਿਆ। ਅਗਲੇ ਦਿਨ ਦਾ ਟ੍ਰਿਬਿਊਨ, Punjabi ਦਾ, ਅੰਗਰੇਜ਼ੀ ਦਾ ਬਹੁਤ ਵੱਡਾ ਅਖਬਾਰ ਹੈ ਨਾਰਦਰਨ india ਦਾ, ਉਹਨਾਂ ਨੇ ਆਪਣੇ ਫਰੰਟ ਪੇਜ ਦੇ ਉੱਤੇ ਦੇਸ਼ ਸੇਵਕ ਦੀ ਉਹ ਖਬਰ ਜਿਹੜੀ ਗੁੰਮਨਾਮ ਚਿੱਠੀ ਅਸੀਂ ਛਾਪੀ ਸੀ, ਉਹ ਅੰਗਰੇਜ਼ੀ ਅਖਬਾਰ ਨੇ ਲਿਖਿਆ ਵੀ ਇਸ ਸਾਧ ਨੂੰ, ਜਿਹਨੂੰ ਪ੍ਰਧਾਨ ਮੰਤਰੀ ਤੱਕ, ਮੁੱਖ ਮੰਤਰੀਆਂ ਤੱਕ, ਮੰਤਰੀਆਂ ਦੀ ਗੱਲ ਛੱਡੋ, ਐਮਐਲਏ ਦੀ ਗੱਲ ਛੱਡੋ, ਵੀ ਸਾਰੇ ਜਾ ਕੇ ਮੱਥਾ ਟੇਕਦੇ ਸੀ, ਤੇ ਜੇ ਅੱਜ ਜੇਲ੍ਹ ਦੀਆਂ ਸਲਾਖਾਂ 'ਚ ਜਾ ਰਿਹਾ ਤੇ ਇਹਦੇ ਲਈ ਦੇਸ਼ ਸੇਵਕ ਦੀ ਉਹ ਗੁੰਮਨਾਮ ਚਿੱਠੀ ਜਿਹੜੀ ਛਪੀ, ਉਹ ਕਾਰਨ ਆ, ਉਹ ਦੇਸ਼ ਸੇਵਕ ਦੀ ਐਡੀ ਵੱਡੀ ਭੂਮਿਕਾ ਹੈ ਉਸ ਬਦਮਾਸ਼ ਸਾਧ ਨੂੰ ਜੇਲ੍ਹ 'ਚ ਭੇਜਣ ਦੀ। ਤੇ ਉਹਦੇ ਲਈ ਹੁਣ ਸਮੇਂ-ਸਮੇਂ ਤੇ ਪਰੋਲ ਲੈਂਦਾ, ਮੈਂ ਉਹਦੇ ਵਜ਼ਾਹਤ 'ਚ ਨਹੀਂ ਜਾਂਦਾ। ਸੋ ਇਹ ਬਹੁਤ ਵੱਡਾ ਸਵਾਲ ਹੈ, ਕਿਉਂਕਿ ਵਿਚਾਰਾਂ ਦਾ ਸਵਾਲ ਹੈ, ਵਿਚਾਰਾਂ ਦੇ ਸਵਾਲ ਤੇ ਲੜਨ ਦਾ ਸਵਾਲ ਹੈ। ਇੱਕ ਸਾਬਕਾ ਖਾਲਿਸਤਾਨੀ ਨੇ ਇੱਕ ਕਿਸੇ ਚੈਨਲ ਨੂੰ ਇੰਟਰਵਿਊ ਦਿੱਤੀ। ਮੈਂ ਉਹ ਚੈਨਲ ਦੇ ਮਾਲਕ ਨੂੰ ਕਿਹਾ ਵੀ ਇਹਨਾਂ ਦਾ, ਖਾਲਿਸਤਾਨੀਆਂ ਦਾ, ਅੱਤਵਾਦੀਆਂ ਦਾ ਇਸ ਗੁਰਮੀਤ ਰਾਮ ਨਾਲ ਸਿਧਾਂਤਕ ਰੂਪ ਵਿੱਚ ਕੋਈ ਵਿਰੋਧ ਨਹੀਂ ਹੈ। ਗੁਰਜੰਟ ਸਿੰਘ ਰਾਜਸਥਾਨੀ ਨੇ ਏ ਕੇ ਸੰਤਾਲੀ ਕੰਨ ਨਾਲ ਲਾ ਕੇ ਪਹਿਲੇ ਬਾਬੇ ਦੇ ਨੂੰ ਧੱਕੇ ਨਾਲ ਗੱਦੀ ਦਵਾਈ ਤੇ ਵੀ ਇਹਨੂੰ ਮੇਰੇ ਨਾਲ ਬਿਠਾਓ ਕਿਸੇ ਦਿਨ। ਉਹ ਮੈਨੂੰ ਕਹਿਣ ਲੱਗੇ ਤੁਹਾਡੀ ਇੰਟਰਵਿਊ, ਮੈਂ ਕਿਹਾ ਮੈਨੂੰ ਇੰਟਰਵਿਊ ਦੀ ਲੋੜ ਨਹੀਂ ਹੈ। ਜਿਹੜੀ ਦੇਸ਼ ਸੇਵਕ ਨੇ ਭੂਮਿਕਾ ਅਦਾ ਕੀਤੀ ਹੈ, ਜਿਹੜਾ ਅਸੀਂ ਰੋਲ ਅਦਾ ਕੀਤਾ, ਤੁਸੀਂ ਉਹਨੂੰ ਅੱਖੋਂ ਪਰੋਖੇ ਨਾ ਕਰੋ। ਖਾਲਿਸਤਾਨੀ ਜਾਂ ਅੱਤਵਾਦੀ ਗੁਰਮੀਤ ਰਾਮ ਦੇ ਸਿਧਾਂਤਕ ਰੂਪ ਵਿੱਚ ਵਿਰੋਧੀ ਨਹੀਂ ਹੈ। ਅੱਤਵਾਦੀਆਂ ਦੇ, ਖਾਲਿਸਤਾਨੀਆਂ ਨੇ ਉਹ ਸਮੇਂ ਦੇ ਨੇ ਉੱਥੇ ਡੇਰੇ ਤੇ ਬਿਠਾਉਣ ਵਿੱਚ ਮੁਖੀ ਭੂਮਿਕਾ ਅਦਾ ਕੀਤੀ ਆ। ਇਹ ਲੋਕਾਂ ਨੂੰ ਨੰਗਿਆ ਕਰਨਾ ਚਾਹੀਦਾ ਪੰਜਾਬ ਦੇ ਅੰਦਰ, ਜਿਹੜਾ ਖਾਲਿਸਤਾਨੀਆਂ ਦਾ ਉਸ ਵੇਲੇ ਰੋਲ ਰਿਹਾ ਤੇ ਅੱਤਵਾਦੀਆਂ ਦਾ, ਜਿਹੜੇ ਪੰਜਾਬ ਨੂੰ ਉਜਾੜ ਦੇਣਾ ਚਾਹੁੰਦੇ ਸੀ, ਉਸ ਵੀ ਅਸੀਂ ਆਪਣੀ ਵੱਡੀ ਭੂਮਿਕਾ ਅਦਾ ਕੀਤੀ। ਸੋ ਅੱਜ ਵੀ ਪੰਜਾਬ ਦੇ ਅੰਦਰ ਕੁਝ ਏਜੰਸੀਆਂ ਲੱਗੀਆਂ ਹੋਈਆਂ ਨੇ, ਕੁਝ ਵਿਦੇਸ਼ੀ ਏਜੰਸੀਆਂ ਲੱਗੀਆਂ ਨੇ, ਵਿਦੇਸ਼ਾਂ ਚੋਂ ਬੈਠੇ ਵੀ ਖਾਲਿਸਤਾਨੀ ਅੱਤਵਾਦੀ ਅੱਜ ਪੰਜਾਬ ਨੂੰ ਮੁੜ ਤੋਂ ਬਰਬਾਦ ਕਰਨ ਦੇ ਰਸਤੇ ਚੱਲ ਰਹੇ ਨੇ। ਤੋ ਅਸੀਂ ਹਰ ਰੋਜ਼ ਦੇਖਦੇ ਹਾਂ, ਇੱਕ ਮਹੀਨੇ ਦੇ ਅੰਦਰ ਅੱਤਵਾਦੀਆਂ ਵੱਲੋਂ ਚੈਲੰਜ ਕਰਕੇ ਪੰਜਾਬ ਦੇ ਅੱਠਾਂ ਥਾਣਿਆਂ ਦੇ ਉੱਤੇ ਗ੍ਰਨੇਡ ਨਾਲ ਹਮਲੇ ਕੀਤੇ ਗਏ। ਇਹ ਤੋਂ ਸਮਝ ਲੈਣਾ ਚਾਹੀਦਾ ਕਿ ਪੰਜਾਬ ਨੂੰ ਕਿਸ ਪਾਸੇ ਤੋਰਨਾ ਚਾਹੁੰਦੇ ਆ। ਤੇ ਉਹਨਾਂ ਭਾਵਨਾਵਾਂ ਦੇ ਵਹਿਣ ਵਿੱਚ ਉਹਨਾਂ ਖਾਲਿਸਤਾਨੀ ਅੱਤਵਾਦੀਆਂ ਨੇ, ਤੇ ਕੌਣ ਨਹੀਂ ਜਾਣਦਾ ਹੈ ਤੇ ਜਿਹੜੇ ਉਹ ਚੁਣੇ ਗਏ ਤੇ ਉਹਨਾਂ ਦਾ ਪਿਛੋਕੜ ਕੀ ਹੈ, ਜਿਹੜੇ ਦੋ ਮੈਂਬਰ ਪਾਰਲੀਮੈਂਟ ਚੁਣੇ ਗਏ। ਕਿਉਂਕਿ ਪੰਜਾਬ ਦਾ ਇੱਕ ਪੁਰਾਣਾ ਵੀ ਆਪਾਂ ਦੇਖ ਲਈਏ, ਪੰਜਾਬ ਦੇ ਲੋਕਾਂ ਨੂੰ ਅਸੀਂ ਇਸ ਮੰਚ ਰਾਹੀਂ ਅਪੀਲ ਕਰਨੀ ਚਾਹੁੰਦੇ ਹਾਂ ਕਿ ਪੰਜਾਬੀਓ, ਜਜ਼ਬਾਤੀ ਤੌਰ ਤੇ ਫੈਸਲੇ ਲੈਣ ਦੀ ਲੋੜ ਨਹੀਂ, ਆਪਣੀ ਸਮਝ ਨੂੰ ਬੈਲੈਂਸ ਰੱਖ ਕੇ ਫੈਸਲੇ ਕਰਨੇ ਚਾਹੀਦੇ ਆ। ਪੰਜਾਬ ਦੇ ਲੋਕ ਜਜ਼ਬਾਤੀ ਤੌਰ ਤੇ ਜਦੋਂ ਫੈਸਲਾ ਕਰਦੇ ਆ, ਤੇ ਇੱਕ ਸਮਾਂ ਉਹ ਸੀ ਜਦੋਂ ਸਿਮਰਨਜੀਤ ਮਾਨ ਸਮੇਤ ਸਾਰੇ ਅੱਤਵਾਦੀ ਮੈਂਬਰ ਪਾਰਲੀਮੈਂਟ ਬਣਾ ਤੇ ਫਿਰ ਮੁੜ ਕੇ ਕਿਰਪਾਨ ਦਾ ਪੰਨਾ ਪੰਗਾ ਪਾ ਕੇ ਬਹਿ ਗਿਆ, ਉਹ ਵੱਖਰਾ ਇਸ਼ੂ, ਤੇ ਮੈਂ ਉਹਨੂੰ ਵਿਸਥਾਰ ਨਹੀਂ ਕਰਨਾ। ਤੇ ਸਿਮਰਨਜੀਤ ਮਾਨ ਪੰਜ ਸਾਲ ਗਿਆ ਹੀ ਨਹੀਂ।
ਤੇ ਐਸਾ ਵੀ ਪੰਜਾਬ ਦੇ ਲੋਕਾਂ ਨੇ ਜਜ਼ਬਾਤੀ ਫੈਸਲਾ ਕੀਤਾ। ਸੋ ਪੰਜਾਬ ਦੇ ਲੋਕਾਂ ਨੂੰ ਹਰ ਸਮੇਂ ਜਜ਼ਬਾਤੀ ਫੈਸਲੇ ਨਹੀਂ, ਹਕੀਕਤ ਹਕੀਕਤਾਂ ਨੂੰ ਸਮਝ ਕੇ ਉਹ ਫੈਸਲੇ ਕਰਨੇ ਚਾਹੀਦੇ। ਤਾਂ ਉਸ ਪਾਸੇ ਸਾਨੂੰ ਵਧਣ ਦੀ ਜ਼ਰੂਰਤ ਹੈ। ਤੇ ਅੱਜ ਖਤਰਾ ਦੇ ਪੰਜਾਬ ਦੇ ਅੰਦਰ ਮੁੜ ਕੇ ਮੰਡਰਾ ਰਿਹਾ ਹੈ, ਤੇ ਉਸ ਪਾਸੇ ਨੂੰ ਏਜੰਸੀਆਂ ਵੀ ਵਿਦੇਸ਼ਾਂ 'ਚ ਬੈਠੇ ਜਿਹੜੇ ਲੋਕ ਨੇ, ਜਿਹੜੇ ਪੰਜਾਬ 'ਚ ਅਮਨ ਤੇ ਸ਼ਾਂਤੀ ਜਾਂ ਪੰਜਾਬ ਦਾ ਵਿਕਾਸ ਨਹੀਂ ਦੇਖਣਾ ਚਾਹੁੰਦੇ, ਪੰਜਾਬ ਨੂੰ ਸ਼ਾਂਤ ਨਹੀਂ ਹੋਣ ਦੇਣਾ ਚਾਹੁੰਦੇ, ਉਹਨਾਂ ਲੋਕਾਂ ਦੇ ਇੱਕ ਆਪਣੇ ਮਨਸੂਬੇ ਨੇ। ਤੇ ਮੈਂ ਇਹਦੇ 'ਚ ਇੱਕ ਹੋਰ ਵਿਸਥਾਰ ਕਰਦੇ ਆ ਕਿ ਜਿਹੜਾ ਅੰਮ੍ਰਿਤਪਾਲ ਦਾ ਕਾਗਜ਼ ਦਾਖਲ ਕਰਾਏ, ਜਿਹੜੇ ਸਾਰੇ ਲੋਕਾਂ ਨੂੰ ਕਲੀਅਰ ਕਰਨਾ ਚਾਹੀਦਾ, ਔਰ ਪੰਜਾਬ ਸਰਕਾਰ ਦੇ ਪ੍ਰਤੀਨਿਧੀ ਵੀ ਬੈਠੇ ਆ, ਇਹਨਾਂ ਨੂੰ ਵੀ ਮੈਂ ਜ਼ੋਰ ਦੇ ਕੇ ਕਹਿੰਦਾ ਤੇ ਹਿੰਮਤ ਨਾਲ ਤੇ ਇਹਨੂੰ ਕਲੀਅਰ ਕਰੋ। ਤੋ ਰਾਜਦੇਵ ਕੌਣ ਹੈ? ਜਿਹੜਾ ਮਾਨ ਵੇਲੇ ਸੰਗਰੂਰ ਤੋਂ ਮੈਂਬਰ ਪਾਰਲੀਮੈਂਟ ਚੁਣਿਆ ਗਿਆ ਸੀ। ਅੱਜ ਉਹ ਕਿਹਦੇ ਨਾਲ ਆ? ਅੱਜ ਉਹ ਬੀਜੇਪੀ ਨਾਲ ਆਰਐਸਐਸ ਦਾ ਪ੍ਰਚਾਰਕ ਆ। ਤੇ ਜੇ ਅੰਮ੍ਰਿਤਪਾਲ ਦੇ ਕਾਗਜ਼ ਦਾਖਲ ਕਰਾਏ ਤੇ ਰਾਜਦੇਵ ਨੇ ਕਰਾਏ, ਦਾ ਮਤਲਬ ਆਰਐਸਐਸ ਬੀਜੇਪੀ ਨੇ ਕੰਮ ਕਰਾਇਆ ਹੈ। ਤੇ ਇਹ ਤੋਂ ਸਮਝਣ ਦੀ ਲੋੜ ਹੈ ਤੇ ਉਸ ਆਰਐਸਐਸ ਬੀਜੇਪੀ ਕਿੰਨੀ ਡੂੰਘੀ ਸਾਜ਼ਿਸ਼ ਰਚ ਰਹੀ ਆ ਅੱਜ ਪੰਜਾਬ ਦੇ ਅੰਦਰ। ਸਾਨੂੰ ਇਹ ਸਾਰੀਆਂ ਗੱਲਾਂ ਨੂੰ ਸਮਝਣਾ ਚਾਹੀਦਾ, ਜਿਸ ਪਾਸੇ ਨੂੰ ਪੰਜਾਬ ਨੂੰ ਤੋਰਿਆ ਜਾ ਰਿਹਾ। ਉਹ ਉਹ ਲੋਕ ਦਲ ਖਾਲਸਾ ਵਾਲੇ ਮੁੜ ਆਪਣੇ ਆਪ ਨੂੰ ਸੰਗਠਿਤ ਕਰ ਰਹੇ ਆ, ਤੇ ਜਿਹੜੇ ਪਹਿਲਾਂ ਵੀ ਪੰਜਾਬ ਦੇ ਅੰਦਰ ਖਾਲਿਸਤਾਨੀ ਤੇ ਉਸ ਵਿਚਾਰਧਾਰਾ ਦੇ ਬੀਜ ਬੀਜਣ ਵਾਲੇ ਨੇ, ਅੱਜ ਵੀ ਉਹ ਅਜਿਹਾ ਸਾਰਾ ਕੁਝ ਕਰ ਰਹੇ ਨੇ। ਉਹਦੇ ਬੈਕਡੋਰ ਤੇ ਕਿਹੜੀਆਂ-ਕਿਹੜੀਆਂ ਏਜੰਸੀਆਂ ਕੰਮ ਕਰ ਰਹੀਆਂ ਨੇ, ਇਹਨਾਂ ਨੂੰ ਪੰਜਾਬ ਦੇ ਲੋਕਾਂ ਨੂੰ ਸਮਝਣ ਦੀ ਜ਼ਰੂਰਤ ਹੈ। ਤੇ ਅੱਜ ਹਾਲਾਤ ਐਸੇ ਹੈ ਤੇ ਉਹਨਾਂ ਹਾਲਾਤਾਂ ਦੇ ਵਿੱਚ ਦੀ ਅਸੀਂ ਵਿਚਰ ਰਹੇ ਹਾਂ। ਸੋ ਮੈਂ ਲਾਸਟ ਵਿੱਚ ਸਾਡੇ ਬਹੁਤ ਹੀ ਹਰਮਨ ਪਿਆਰੇ ਆਗੂ, ਜਿਨ੍ਹਾਂ ਨਾਲ ਮੇਰਾ ਵਿਦਿਆਰਥੀ ਜੀਵਨ ਤੋਂ ਬਹੁਤ ਲੰਮਾ ਵਾਹ ਰਿਹਾ, ਕਾਮਰੇਡ ਸੀਤਾਰਾਮ ਯੇਚੁਰੀ ਹੋਣਾਂ ਨਾਲ, ਤੇ ਐਸਐਫਆਈ ਦੇ ਉਹ ਹਿੰਦੁਸਤਾਨ ਦੇ ਪ੍ਰਧਾਨ ਵੀ ਰਹੇ ਤੇ ਇੱਕ ਟਰਮ ਰਹੇ, ਤੇ ਉਹਨਾਂ ਸਾਰੀਆਂ ਕਾਨਫਰੰਸਾਂ ਨੂੰ ਵੀ ਮੈਂ ਅਟੈਂਡ ਕੀਤਾ, ਕਿਉਂਕਿ ਵਿਦਿਆਰਥੀ ਜਥੇਬੰਦੀ ਐਸਐਫਆਈ ਦੇ ਪੰਜਾਬ ਦੇ ਆਗੂ ਦੇ ਤੌਰ ਤੇ, ਤੇ ਜਿੰਨਾ ਮਿਹਨਤ ਦੇ ਨਾਲ ਅੱਜ ਦੇਸ਼ ਦੇ ਅੰਦਰ ਜਿਹੜੀ ਭੂਮਿਕਾ ਉਹਨਾਂ ਨੇ ਅਦਾ ਕੀਤੀ, ਮੈਂ ਦੋ ਗੱਲਾਂ ਹੀ ਕਰਨੀਆਂ ਤੇ ਬਾਕੀ ਮਤਲਬ ਸਾਥੀਆਂ ਨੇ ਬੋਲਣਾ ਹੈ। ਜਿਹੜੀ ਉਹਨਾਂ ਨੇ ਭੂਮਿਕਾ ਅਦਾ ਕੀਤੀ ਆਰਐਸਐਸ ਬੀਜੇਪੀ ਦੇ ਗ੍ਰਾਫ ਨੂੰ ਥੱਲੇ ਲਿਆਉਣ ਦੇ ਵਿੱਚ, ਤੇ ਸਾਰੇ ਉਹਨਾਂ ਲੋਕਾਂ ਨੂੰ ਇਕੱਠਿਆ ਕਰਨ ਦਾ ਯਤਨ ਕੀਤਾ ਦੇਸ਼ ਦੇ ਪੈਮਾਨੇ ਦੇ ਅੰਦਰ, ਤੋਂ ਕਾਮਰੇਡ ਸੀਤਾਰਾਮ ਯੇਚੁਰੀ ਦੀ ਸਭ ਤੋਂ ਵੱਡੀ ਭੂਮਿਕਾ ਸੀ। ਤੇ ਅੱਜ ਜਿਹੜੀ ਬੀਜੇਪੀ ਕਹਿੰਦੀ ਸੀ ਚਾਰ ਸੌ ਪਾਰ ਮੰਦਰ ਦੇ ਸਵਾਲ ਤੇ, ਤੇ ਉਹਨੂੰ ਦੋ ਸੌ ਚਾਲੀ ਤੱਕ ਸੀਮਿਤ ਕੀਤਾ ਮੁਲਕ ਦੇ ਲੋਕਾਂ ਨੇ, ਦੋ ਸੌ ਚਾਲੀ ਤੱਕ ਸੀਮਿਤ ਹੋਏ ਨੇ। ਕੱਲਿਆਂ ਕੋਲੇ ਸਰਕਾਰ ਚਲਾਉਣ ਜੋਗੀਆਂ ਸੀਟਾਂ ਨਹੀਂ ਹੈ।
ਤੇ ਪਹਿਲਾਂ ਨਾਲੋਂ ਦੇਸ਼ ਦੇ ਲੋਕਾਂ ਨੇ ਤਰੇਹਠ ਸੀਟਾਂ ਘੱਟ ਦਿੱਤੀਆਂ ਉਹਨਾਂ ਨੂੰ। ਜਿੰਨੀਆਂ ਪਿਛਲੀ ਪਾਰਲੀਮੈਂਟ ਸੀ, ਇਸ ਵਾਰੀ ਤਰੇਹਠ ਸੀਟਾਂ ਘੱਟ ਆਈਆਂ ਨੇ। ਤੇ ਇਹ ਭੂਮਿਕਾ ਜਿਹੜੀ ਹੈ ਸੀਪੀਆਈਐਮ ਦੀ ਸਮਝਦਾਰੀ ਮੁਤਾਬਕ, ਜਿਹਦੀ ਅਗਵਾਈ ਕਾਮਰੇਡ ਯੇਚੁਰੀ ਹੋਣੀ ਕਰਦੇ ਸਨ, ਉਹਨਾਂ ਨੇ ਬਹੁਤ ਵੱਡੀ ਭੂਮਿਕਾ ਅਦਾ ਕੀਤੀ ਕਿ ਅੱਜ ਦੇਸ਼ ਅੰਦਰ ਕਾਰਪੋਰੇਟ ਤੇ ਕ੍ਰਿਮੀਨਲ ਜਿਹੜਾ ਗੱਠਜੋੜ ਹੈ, ਇਸ ਨੂੰ ਕਿਵੇਂ ਹਰਾਉਣਾ ਹੈ, ਜਿਹੜਾ ਦੇਸ਼ ਦੇ ਸੰਘੀ ਢਾਂਚੇ ਲਈ, ਸੰਵਿਧਾਨ ਲਈ, ਜਮਹੂਰੀਅਤ ਲਈ, ਘੱਟ ਗਿਣਤੀਆਂ ਲਈ, ਦਲਿਤਾਂ ਲਈ, ਔਰਤਾਂ ਲਈ ਸਭ ਤੋਂ ਵੱਡਾ ਖਤਰਾ ਹੈ, ਇਸ ਨੂੰ ਕਿਵੇਂ ਘਟਾਉਣਾ ਹੈ, ਉਹ ਅਸੀਂ ਭੂਮਿਕਾ ਅਦਾ ਕੀਤੀ। ਕਾਮਰੇਡ ਯੇਚੁਰੀ ਹੋਣਾਂ ਦਾ ਬਹੁਤ ਵੱਡਾ ਯੋਗਦਾਨ ਹੈ। ਔਰ ਜਿਸ ਦਿਨ ਆਲ india ਲੈਵਲ ਤੇ ਵੀ ਸਮਾਗਮ ਹੋਇਆ ਸੀ ਇਹਨਾਂ ਦੀ ਯਾਦ 'ਚ, ਦੇਸ਼ ਪੱਧਰ ਦੇ ਵੱਡੇ ਆਗੂਆਂ ਨੇ ਬੋਲਿਆ ਕਿ ਕਾਮਰੇਡ ਸੁਰਜੀਤ ਤੋਂ ਬਾਅਦ ਜਿਹੜੀ ਉਹਨਾਂ ਨੇ ਇਸ ਵੇਲੇ ਮੌਜੂਦਾ ਸਮੇਂ 'ਚ ਭੂਮਿਕਾ ਕਿਸੇ ਨੇ ਅਦਾ ਕੀਤੀ, ਤੇ ਕਾਮਰੇਡ ਸੁਰਜੀਤ ਉਹਨਾਂ ਦਾ ਤੇ ਇੱਕ ਬਹੁਤ ਵਿਲੱਖਣ ਯੋਗਦਾਨ ਰਿਹਾ ਆਜ਼ਾਦੀ ਦੀ ਮੂਵਮੈਂਟ ਤੋਂ ਲੈ ਕੇ, ਉਹ ਵੱਖਰੇ ਪਹਿਲੂ ਹੈ। ਸੋ ਕਾਮਰੇਡ ਯੇਚੁਰੀ ਉਹਨਾਂ ਨੇ ਵੱਡੀ ਭੂਮਿਕਾ ਅਦਾ ਕੀਤੀ ਇਸ ਹਾਲਾਤ ਦੇ ਅੰਦਰ, ਦੇਸ਼ ਦੇ ਅੰਦਰ ਫਿਰਕੂਆਂ ਨੂੰ ਤੇ ਕਾਰਪੋਰੇਟਾਂ ਦੇ ਗੱਠਜੋੜ। ਇੱਕ ਜਿਹੜਾ ਸਭ ਤੋਂ ਮਹੱਤਵਪੂਰਨ ਕੰਮ ਕੀਤਾ ਯੇਚੁਰੀ ਉਹਨਾਂ ਵੱਲੋਂ ਪੀਆਈਐਲ ਸੀ, ਜਿਹਦੇ ਵਿੱਚ ਬਾਂਡ ਸਿਸਟਮ ਰਾਹੀਂ ਚੋਣ ਫੰਡ ਲੈਣਾ, ਉਹਦੇ ਸਭ ਤੋਂ ਵੱਧ ਚੋਣ ਫੰਡ ਬੀਜੇਪੀ ਨੂੰ ਮਿਲਿਆ। ਦੂਜੇ ਨੰਬਰ ਦਾ ਜਿਹੜੀ ਸਾਡੇ ਖੂਨ ਦੀ ਪਿਆਸੀ ਆ ਤ੍ਰਿਣਮੂਲ ਕਾਂਗਰਸ ਨੂੰ ਮਿਲਿਆ, ਮਮਤਾ ਬੈਨਰਜੀ ਨੂੰ, ਬਾਕੀ ਸਾਰਿਆਂ ਨੂੰ ਮਿਲਿਆ। ਪਰ ਦੇਸ਼ ਵਿੱਚ ਕਮਿਊਨਿਸਟਾਂ ਨੂੰ ਇਸ ਗੱਲ ਦਾ ਮਾਣ ਹੈ ਕਿ ਅਸੀਂ ਉਹ ਚੋਣ ਬਾਂਡ ਰਾਹੀਂ ਫੰਡ ਐਕਸੈਪਟ ਨਹੀਂ ਕੀਤਾ। ਇਸ ਗੱਲ ਲਈ ਮੀਡੀਆ ਨੇ ਵੀ ਇਸ ਗੱਲ ਨੂੰ welcome ਕੀਤਾ, ਮੀਡੀਆ ਨੇ ਵੀ ਆਪਣੀ ਆਪਣੀ ਗੱਲ ਕਹੀ ਆ ਸੋਸ਼ਲ ਮੀਡੀਆ 'ਚ। ਇਸ ਗੱਲ ਤੇ ਵੀ ਅਸੀਂ ਮਾਣ ਮਹਿਸੂਸ ਕਰਦੇ ਹਾਂ ਕਿ ਸੀਪੀਆਈਐਮ ਨੇ ਇਸ ਹਾਲਾਤ ਵਿੱਚ ਕਮਿਊਨਿਸਟਾਂ ਨੇ ਸਮੁੱਚੇ ਰੂਪ ਦੇ ਅੰਦਰ ਇੱਕ ਭੂਮਿਕਾ ਅਦਾ ਕੀਤੀ ਆ ਕਿ ਕਾਰਪੋਰੇਟ ਤੇ ਕ੍ਰਿਮੀਨਲ ਗੱਠਜੋੜ ਦੇ ਖਿਲਾਫ ਫਰਮ ਤੌਰ ਤੇ ਜੇ ਕੋਈ ਲੜ ਸਕਦਾ, ਤੇ ਅੱਜ ਵੀ ਮੋਦੀ ਸਮਝਦਾ ਕਿ ਜੇ ਦੁਸ਼ਮਣ ਆ ਤਾਂ ਕਮਿਊਨਿਸਟ ਆ ਮੇਰੇ, ਤੇ ਬਾਕੀਆਂ ਨੂੰ ਦੁਸ਼ਮਣ ਨਹੀਂ ਮੰਨਦਾ। ਸਾਨੂੰ ਫਖਰ ਹੈ ਇਸ ਗੱਲ ਦਾ। ਸਾਨੂੰ ਕਿਉਂ ਫਖਰ? ਸਾਨੂੰ ਲੋਕਾਂ ਦੇ ਦੁਸ਼ਮਣ ਦਾ, ਦੇਸ਼ ਦੇ ਦੁਸ਼ਮਣਾਂ ਦਾ ਗਿਆਨ ਹੈ। ਅਸੀਂ ਲੜਾਈ ਲੜ ਰਹੇ ਹਾਂ ਤੇ ਸਾਡੇ ਦੁਸ਼ਮਣ ਨੂੰ ਵੀ ਸਾਡੇ ਬਾਰੇ ਗਿਆਨ ਆ ਵੀ ਇਹੀ ਮੇਰੇ ਰਾਹ ਦਾ ਰੋੜਾ ਬਣ ਸਕਦਾ, ਹੋਰ ਦੇ ਉਦਾਰੀਕਰਨ, ਸੰਸਾਰੀਕਰਨ, ਨਿੱਜੀਕਰਨ ਦੀਆਂ ਨੀਤੀਆਂ ਦੇ ਸਵਾਲ ਤੇ। ਸੋ ਅਸੀਂ ਉਹ ਭੂਮਿਕਾ ਜਿਹੜੀ ਅਦਾ ਕੀਤੀ ਹੈ। ਲਾਸਟ ਇੱਕ ਬਹੁਤ ਵੱਡਾ ਯੋਗਦਾਨ ਕਾਮਰੇਡ ਯੇਚੁਰੀ ਹੋਣਾਂ ਦਾ, ਜਦੋਂ ਰਾਜ ਸਭਾ ਚ ਮੈਂਬਰ ਸਨ, ਭੁੰਦੜ ਸਾਹਿਬ ਵੀ ਬੈਠੇ ਆ, ਉਸ ਸਮੇਂ ਭੁੰਦੜ ਸਾਹਿਬ ਵੀ ਉਸ ਸਦਨ ਦੇ ਮੈਂਬਰ ਸਨ। ਜਦੋਂ ਦੋ ਹਜ਼ਾਰ ਚੌਦਾਂ ਵਾਲੀ ਚੋਣ ਤੋਂ ਬਾਅਦ ਭੂਮੀ ਅਧਿਗ੍ਰਹਿਣ ਬਿੱਲ ਲੈ ਕੇ ਆਂਦਾ, ਲੋਕ ਸਭਾ 'ਚ ਦੋ ਵਾਰੀ ਪਾਸ ਹੋਇਆ, ਭੁੰਦੜ ਸਾਹਿਬ ਤੁਹਾਨੂੰ ਤਾਂ ਸਾਰਾ ਗਿਆਨ ਹੋਏਗਾ। ਤੇ ਜੇ ਰਾਜ ਸਭਾ 'ਚ ਉਹਨੂੰ ਥਰੂ ਨਹੀਂ ਹੋਣ ਦਿੱਤਾ, ਪਾਸ ਨਹੀਂ ਹੋਣ ਦਿੱਤਾ, ਇੱਕ ਵਿਰੋਧੀ ਮਤਲਬ ਆਗੂ ਦੇ ਤੌਰ ਤੇ, ਇੱਕ ਸਮਰੱਥ ਆਗੂ ਦੇ ਤੌਰ ਤੇ ਤਾਂ ਸੀਤਾਰਾਮ ਯੇਚੁਰੀ ਉਹਨਾਂ ਨੇ ਸਾਰੀ ਆਪੋਜੀਸ਼ਨ ਨੂੰ ਇਕੱਠਿਆ ਕਰਕੇ, ਜਿਹਦੇ ਬੱਤੀ ਪੁਆਇੰਟ ਨੌ ਪਰਸੈਂਟ ਜ਼ਮੀਨ ਦੇਸ਼ ਦੀ ਨੈਸ਼ਨਲ ਹਾਈਵੇ ਤੇ ਨੈਸ਼ਨਲ ਰੇਲਵੇ ਲਾਈਨਾਂ ਦੇ ਇਰਦ ਗਿਰਦ ਰੀਅਲ ਸਟੇਟ ਤੇ ਕਾਰਪੋਰੇਟ ਹਾਊਸਸ ਨੂੰ ਜਾਣੀ ਸੀ, ਉਹ ਤਾਂ ਸੀਤਾਰਾਮ ਯੇਚੁਰੀ ਹੋਣਾਂ ਨੇ ਕਿਸਾਨਾਂ ਦੀ ਜ਼ਮੀਨ ਬਚਾਉਣ ਲਈ ਜਿਹੜੀ ਤੀਜਾ ਹਿੱਸਾ ਜਾਣੀ ਸੀ ਜ਼ਮੀਨ, ਉਹ ਕਾਨੂੰਨ ਦੋਨੋਂ ਵਾਰੀ ਰੱਦ ਕਰਾਇਆ। ਮੋਦੀ ਸਰਕਾਰ ਦੀਆਂ ਗੋਡਲੀਆਂ ਲਵਾਈਆਂ ਕਾਮਰੇਡ ਯੇਚੁਰੀ ਹੋਣਾਂ ਨੇ, ਉਹ ਭੂਮਿਕਾ ਉਹਨਾਂ ਨੇ ਅਦਾ ਕੀਤੀ ਹੈ ਔਰ ਲੋਕ ਸੁਣਦੇ ਸਨ। ਤੇ ਜੇ ਉਹਨਾਂ ਨੇ ਇੱਕ ਇਤਿਹਾਸ ਸਿਰਜਿਆ ਹੋਰ ਵੀ, ਕਾਮਰੇਡ ਯੇਚੁਰੀ ਹੋਣਾਂ ਨੇ ਰਾਸ਼ਟਰਪਤੀ ਦੇ ਧੰਨਵਾਦ ਦਾ ਮਤਾ ਰਵਾਇਤ ਹੁੰਦੀ ਆ ਪਾਸ ਕਰਨਾ, ਤੇ ਧੰਨਵਾਦ ਦਾ ਮਤਾ ਕਾਮਰੇਡ ਯੇਚੁਰੀ ਵਾਲਾ ਪਾਸ ਹੋਇਆ ਸੀ ਤੇ ਮੋਦੀ ਸਰਕਾਰ ਵਾਲਾ ਫੇਲ ਹੋਇਆ ਸੀ। ਇਹ ਵੀ ਉਹਨਾਂ ਨੇ ਆਪਣੀ ਭੂਮਿਕਾ ਅਦਾ ਕੀਤੀ ਹੈ ਕਾਮਰੇਡ ਯੇਚੁਰੀ ਹੋਣਾਂ ਨੇ। ਔਰ ਜਦੋਂ ਬੋਲਦੇ ਸਨ ਤਾਂ ਵਿਰੋਧੀ ਵੀ, ਜਿਹੜੇ ਸਿਰੇ ਦੇ ਵਿਰੋਧੀ ਵੀ ਸਨ, ਤਾਂ ਕੀਪ ਸਾਇਲੈਂਟਲੀ ਸੁਣਦੇ ਸਨ ਉਹਨਾਂ ਨੂੰ। ਈਵਨ ਮਤਲਬ ਸਿਰੇ ਦੇ ਵਿਰੋਧੀ ਨੇ ਵੀ ਇਹ ਗੱਲ ਕਹਿਣੀ ਪਈ ਮੋਦੀ ਨੂੰ ਵੀ। ਤੇ ਕਾਮਰੇਡ ਯੇਚੁਰੀ ਅਜਿਹੇ ਇਨਸਾਨ ਸਨ ਜਿਹੜੇ ਬਿਲਕੁਲ ਵਿਰੋਧੀਆਂ ਨਾਲ ਵੀ ਆਪਣਾ ਸੰਵਾਦ ਕਰ ਸਕਦੇ ਸਨ। ਜਿਸ ਦਿਨ ਪਹਿਲੀ ਸਟੇਟਮੈਂਟ ਆਈ, ਕਹਿਣ ਤੋਂ ਭਾਵ ਕਾਮਰੇਡ ਯੇਚੁਰੀ 'ਚ ਇੰਨੀ ਸਮਰੱਥਾ ਸੀ, ਆਪਣੇ ਸਿਰੇ ਦੇ ਵਿਰੋਧੀ ਨਾਲ ਵੀ ਬਾਦਲੀਲ ਗੱਲ ਕਰਕੇ ਆਪਣੀ ਗੱਲ ਨੂੰ ਥਰੂ ਕਰ ਸਕਦੇ ਸਨ, ਆਪਣਾ ਪੱਖ ਰੱਖ ਸਕਦੇ ਸਨ। ਸੋ ਮੈਂ ਇਹਨਾਂ ਸ਼ਬਦਾਂ ਦੇ ਨਾਲ ਆਪਣੇ ਉਸ ਬਹੁਤ ਹੀ ਹਰਮਨ ਪਿਆਰੇ ਆਗੂ, ਜਿਨ੍ਹਾਂ ਦੀ ਬੜੀ ਜ਼ਰੂਰਤ ਸੀ ਅੱਜ ਦੇ ਸਮੇਂ, ਮੈਂ ਉਹਨਾਂ ਨੂੰ ਪੰਜਾਬ ਰਾਜ ਕਮੇਟੀ ਵੱਲੋਂ ਸ਼ਰਧਾ ਦੇ ਫੁੱਲ ਭੇਟ ਕਰਦਾ ਹੋਇਆ ਆਪਣੀ ਗੱਲ ਨੂੰ ਸਮਾਪਤ ਕਰਦਾ। ਧੰਨਵਾਦ। ਜੈ ਜਨਤਾ, ਜੈ ਸ਼੍ਰੀ।